ਧੰਨ ਧੰਨ ਬਾਬਾ ਯੌਧਾ ਦਾਸ ਜੀ ਦੀ ਸਾਲਾਨਾ ਬਰਸੀ 2, 3 ਅਤੇ 4 ਅਗਸਤ ਨੂੰ ਗੁਰਦੁਆਰਾ ਡੇਰਾ ਬੌਲੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਰਧਾ ਅਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਕਮੇਟੀ ਦੇ ਪ੍ਰਧਾਨ ਗੁਰਸ਼ਵਿੰਦਰ ਸਿੰਘ ਮਚਾਕੀ ਅਤੇ ਸੰਗਤਾਂ ਨਾਲ ਸਲਾਹ ਮਸ਼ਵਰਾ ਕਰਕੇ ਵੱਖ-ਵੱਖ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਗਈਆਂ। ਧੰਨ ਧੰਨ ਸੰਤ ਬਾਬਾ ਯੌਧਾ ਦਾਸ ਗੁਰਦੁਆਰਾ ਡੇਰਾ ਬੌਲੀ ਸਾਹਿਬ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਸ਼ਵਿੰਦਰ ਸਿੰਘ ਮਚਾਕੀ ਅਤੇ ਹੈੱਡ ਗ੍ਰੰਥੀ ਬਾਬਾ ਵਿਰਸਾ ਸਿੰਘ ਜੀ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖਦੇ ਰਹੋ ਮੰਦਰ ਬੀਹਲੇਵਾਲਾ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਧੰਨ ਧੰਨ ਬਾਬਾ ਯੌਧਾ ਦਾਸ ਜੀ ਦੀ ਜਿਹੜੀ ਸਾਲਾਨਾ ਬਰਸੀ ਸਾਉਣ ਦੀ ਮੱਸਿਆ ਨੂੰ ਅਸੀਂ ਹਰ ਇੱਕ ਸਾਲ ਮਨਾਉਂਦੇ ਆ, ਉਹ ਐਤਕੀ ਅੰਗਰੇਜ਼ੀ ਮਹੀਨਾ 2, 3, 4 ਅਗਸਤ ਨੂੰ ਮਨਾਈ ਜਾ ਰਹੀ ਹੈ। 2 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਤੇ 4 ਨੂੰ ਭੋਗ ਪਾਏ ਜਾਣਗੇ, ਜਿਹਦੇ ਸਮਾਪਤੀ ਵਾਲਾ ਦਿਨ 4 ਅਗਸਤ ਹੈ, ਦਿਨ ਐਤਵਾਰ। 2 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਉੱਥੇ ਭਾਈ ਸਾਹਿਬ ਰੰਗੀਲਾ ਜੀ ਤੇ ਸਾਡੇ ਜਿਹੜਾ ਕੀਰਤਨੀ ਜਥਾ ਸੈਦੇਕੇ ਤੋਂ, ਉਹ ਉਹਦੇ ਸਾਰਾ ਦਿਨ ਦੀਵਾਨ ਸਜਾਉਣਗੇ। ਤੇ 3 ਤਰੀਕ ਜਿਹੜੀ ਹੈਗੀ ਆ, ਭਾਈ ਸੁਖਜੀਤ ਸਿੰਘ ਛਿਆੜ ਵਾਲੇ ਭਾਈ ਸਾਹਿਬ, ਉਹਨਾਂ ਦਾ ਉੱਥੇ ਦੀਵਾਨ ਸੁਬਾਹ ਮੰਨ ਲਓ 9:30 ਤੋਂ ਲੈ ਕੇ 12 ਵਜੇ ਤੱਕ ਉਹਨਾਂ ਦਾ ਦੀਵਾਨ ਹੋਵੇਗਾ। ਤੇ ਜਿਹੜਾ 4 ਤਰੀਕ ਆ, ਜਿੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਉਣ ਤੋਂ ਬਾਅਦ ਜਿਹੜੇ ਮੋਰਾਂ ਵਾਲੀ ਵਾਲੇ ਜਿਹੜਾ ਢਾਡੀ ਜਥਾ ਗੁਰੂ ਪੰਥ ਨਾਲ ਜੋੜਨਗੇ। ਨਾਲ ਦੀ ਨਾਲ 4 ਤਰੀਕ ਨੂੰ ਉਦੋਂ ਬਾਅਦ ਗੱਤਕੇ ਦੀ ਟੀਮ, ਆਪਣੇ ਏਰੀਏ ਦੀ ਜਿਹੜੀ ਟੀਮ ਹੈ, ਉਹ ਗੱਤਕੇ ਦੇ ਜੌਹਰ ਆਪਾਂ ਨੂੰ ਇੱਥੇ ਸੰਗਤਾਂ ਨੂੰ ਦਿਖਾਉਣਗੇ। ਬਾਕੀ ਗੱਲ ਜੇ ਮੈਂ ਗੱਲ ਕਰਾਂ, ਧੰਨ ਧੰਨ ਬਾਬਾ ਯੌਧਾ ਦਾਸ ਦੀ ਸਾਲਾਨਾ ਬਰਸੀ ਤੇ ਹਮੇਸ਼ਾ ਵਾਂਗੂ ਸਾਰੀ ਸੰਗਤ ਜਿਹੜੀ ਏਰੀਏ ਦੀ ਇਕੱਠੀ ਹੋਈ ਹੈ, ਕਿਉਂਕਿ ਅਲੱਗ-ਅਲੱਗ ਡਿਊਟੀਆਂ ਲਾਈਆਂ ਜਾਂਦੀਆਂ ਵਾਸਤੇ ਅੱਜ ਸਾਰੇ ਏਰੀਏ ਦੇ ਸਾਰੇ ਪਿੰਡਾਂ ਦੀ ਸੰਗਤ ਇਕੱਠੀ ਹੋਈ ਸੀ। ਜਿੱਥੇ ਸਿਆਣੇ ਬੰਦੇ ਬੈਠੇ ਆ, ਉੱਥੇ ਨੌਜਵਾਨ ਮੁੰਡੇ ਵੀ ਇੱਥੇ ਨਾਲ, ਕਿਉਂਕਿ ਸੇਵਾ ਨੌਜਵਾਨ ਮੁੰਡੇ ਵੀ ਬਹੁਤ ਕਰਦੇ ਆ। ਖਾਸ ਕਰਕੇ ਅਸੀਂ ਮੰਨ ਲਓ ਨੌਜਵਾਨਾਂ ਦਾ, ਸਿਆਣੇ ਬੰਦਿਆਂ ਦਾ ਜਿਹੜੇ ਅੱਗੇ ਡਿਊਟੀਆਂ ਲਾਉਂਦੇ ਆ। ਐਤਕੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿਹੜੇ ਆ ਡੱਲੇਵਾਲਾ ਸਾਹਿਬ ਦੇ, ਉਹ ਯੂਨੀਅਨ ਦੇ ਨੁਮਾਇੰਦੇ ਵੀ ਇੱਥੇ ਪਹੁੰਚੇ ਆ, ਕਿਉਂਕਿ ਉਹਨਾਂ ਨੇ ਵੀ ਐਤਕੀ ਕਿਹਾ ਵੀ ਅਸੀਂ ਡਿਊਟੀਆਂ ਬਾਬਾ ਯੌਧਾ ਦਾਸ ਦੀ ਜਿਹੜੀ ਜਗ੍ਹਾ ਤੇ ਅਸੀਂ ਉਹਦੇ 2, 3, 4 ਤਰੀਕ ਨੂੰ ਸੇਵਾ ਕਰਨੀ ਆ। ਅਲੱਗ-ਅਲੱਗ ਪਿੰਡਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਅੱਜ ਇੱਥੇ। ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ, ਦੇਗ ਦੀ ਸੇਵਾ ਜਿਹੜੀ ਹੁੰਦੀ ਆ, ਢਾਬ ਸ਼ੇਰ ਸਿੰਘ ਵਾਲੇ ਤੋਂ ਬਾਈ ਬਲਜੀਤ ਹੋਰਾਂ ਨੇ ਉਹ ਦੇਗ ਦੀ ਸੇਵਾ ਜਿਹੜੀ ਲਈ ਆ, ਉਹ ਸਾਰੀ ਜਿਹੜੀ 3 ਤੇ 4 ਤਰੀਕ ਨੂੰ ਜਿਹੜੀ ਦੇਗ ਦੀ ਸੇਵਾ ਉੱਥੇ ਹੋਊਗੀ, ਉਹ ਨਿਭਾਉਣਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਦਰਬਾਰ ਸਾਹਿਬ 'ਚ ਅੰਦਰ ਸੇਵਾ ਦੀ, ਭੋਰਾ ਸਾਹਿਬ ਸੇਵਾ ਦੀ, ਨੌਜਵਾਨ ਮੁੰਡੇ ਜਿਹੜੇ ਸਾਰੇ ਹੈਗੇ ਡਾਕਟਰ ਕਮਲ ਨਾਲ ਚੱਲਦੇ ਆ, ਸਾਰਾ ਇਹ ਗਰੁੱਪ ਆ, ਇਹ ਸਾਰਾ ਦੇਖਣਗੇ। ਮਹਿਮੂਆਣੇ ਪਿੰਡ ਦੀ ਡਿਊਟੀ ਲੱਗੀ ਆ, ਕਿਉਂਕਿ ਜਿਹੜਾ 4 ਤਰੀਕ ਦਾ ਦਿਨ ਹੁੰਦਾ, ਉਹਦੇ ਮੱਥਾ ਟੇਕਣ ਵਾਸਤੇ ਬਹੁਤ ਰਸ਼ ਬਹੁਤ ਹੁੰਦਾ, ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ। ਲਗਭਗ 10,000 ਸੰਗਤ ਉਸ ਦਿਨ ਮੱਥਾ ਟੇਕਦੀ ਹੈ 4 ਤਰੀਕ ਵਾਲੇ ਦਿਨ। ਉਹਦੇ ਮਹਿਮੂਆਂ ਨੇ, ਪਿੰਡ ਨੇ ਸਾਰੀ ਡਿਊਟੀ ਸਾਂਭੀ ਆ, ਸਰਪੰਚ ਸਾਹਿਬ ਹੋਰੀ, ਬਾਈ ਬਲਜੀਤ ਆ, ਹਰਜਿੰਦਰ ਹੋਰੀ ਨੇ ਸਾਂਭੀ ਆ ਵੀ ਜਿਹੜੀ ਮੱਥਾ ਟੇਕਣ ਵਾਸਤੇ ਸੰਗਤਾਂ ਨੂੰ ਤਰਤੀਬਵਾਰ ਲਾਈਨਾਂ ਬਣਾ ਕੇ ਉਹ ਇਹ ਸੇਵਾ ਨਿਭਾਉਣਗੇ। ਜਿੱਥੇ ਜਿੱਥੇ ਮੈਂ ਗੱਲ ਕਰਾਂ, ਸ਼ੇਰ ਸਿੰਘ ਵਾਲਾ ਪਿੰਡ ਆ, ਉੱਥੇ ਸ਼ੇਰ ਸਿੰਘ ਵਾਲੇ ਪਿੰਡ ਚੋਂ ਡਿਊਟੀ ਲੱਗੀ ਆ ਵੀ ਜਿੱਥੇ ਬਿਜਲੀ ਦਾ ਪ੍ਰਬੰਧ ਖਾਸ ਕਰਕੇ ਦੇਖਣਾ ਹੁੰਦਾ, ਗਰਮੀ ਦੇ ਦਿਨ ਆ, ਬਹੁਤ ਬੜੀ ਪ੍ਰੋਬਲਮ ਆ ਜਾਂਦੀ ਆ। ਉਹ ਸਾਰਾ ਜਿਹੜਾ ਕੰਮ ਬਿਜਲੀ ਦਾ ਸਾਰਾ ਸ਼ੇਰ ਸਿੰਘ ਵਾਲਾ ਨਗਰ ਦੇਖੂਗਾ। ਨਾਲ ਦੀ ਨਾਲ ਜੇ ਮੈਂ ਗੱਲ ਕਰਾਂ, ਪਾਰਕਿੰਗ ਦਾ ਬੜੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਵੈਸੇ ਤਾਂ ਪਾਰਕਿੰਗ ਨੂੰ ਅਸੀਂ ਜਗ੍ਹਾ ਛੱਡੀ ਹੋਈ ਹੈ ਇੱਥੇ, ਪਰ ਕਈ ਵਾਰੀ ਕੋਈ ਦਿਨ ਮੀਂਹ ਦੇ ਹੁੰਦੇ ਆ, ਮੀਂਹ ਪੈ ਜਾਣੇ, ਸਾਉਣ ਦਾ ਮਹੀਨਾ, ਤਾਂ ਉਹਦੇ ਵਾਸਤੇ ਜਿਵੇਂ ਕਹਿ ਦਈਏ ਜੰਡ ਵਾਲਾ, ਸਾਧੂ ਵਾਲਾ, ਰੁਪਈਆਂ ਵਾਲਾ, ਝੋਟੀ ਵਾਲਾ, ਇਹਨਾਂ ਦੀਆਂ ਸੰਗਤਾਂ ਪਾਰਕਿੰਗ ਨੂੰ ਦੇਖਣਗੀਆਂ, ਜਿਹੜੇ ਵੀ ਸੰਗਤ ਮੱਥਾ ਟੇਕਣ ਆਉਂਦੀ ਆ। ਬਾਕੀ ਮੈਂ ਗੱਲ ਕਰਾਂ ਲੰਗਰ ਹਾਲ 'ਚ, ਕਿਉਂਕਿ ਸੰਗਤ ਬਹੁਤ ਆਉਂਦੀ ਹੈ, ਲੰਗਰ ਛਕਦੀ ਹੈ, ਉੱਥੇ ਸੇਵਾ ਨਿਭਾਉਣ ਦਾ ਬਾਕੀ ਪਿੰਡਾਂ ਨੇ ਜਿਵੇਂ ਮਚਾਕੀ ਕਲਾਂ ਲਾ ਲਈਏ, ਬੀਲੇ ਵਾਲਾ, ਮਾਨੀ ਵਾਲਾ, ਢਿੱਲਵਾਂ, ਹੋਰ ਪਿੰਡ ਜਿਹੜੇ ਨੇ, ਜਿਹੜੇ ਸੇਵਾ ਜਿੱਥੇ ਆਮ ਸੇਵਾਦਾਰ ਆਉਂਦੇ, ਉਹ ਤਾਂ ਆਉਂਦੇ ਹੀ ਆ। ਇਹ ਸੇਵਾ ਉਹ ਦੂਜਾ ਨਾ ਕਿ ਇਹਨਾਂ ਪਿੰਡਾਂ ਨੇ ਜਿਹੜਾ ਲੰਗਰ ਹਾਲ 'ਚ ਸੇਵਾ ਨਿਭਾਉਣਗੇ। ਹਾਂ, ਬਾਬਾ ਯੋਧਾ ਦਾਸ ਦਾ ਜਿਹੜੀ ਜਨਮ ਭੂਮੀ ਆ, ਗਹਿਲੀ ਪਿੰਡ ਆ ਹਰਿਆਣੇ ਤੋਂ, ਉੱਥੋਂ ਬਹੁਤ ਸੰਗਤ ਆਉਂਦੀ ਹੈ ਜੀ। ਜਿਵੇਂ ਇੱਕ ਗਹਿਲੀ ਪਿੰਡ ਆ, ਇੱਕ ਮਹਿਰਮਪੁਰ ਆ, ਨਾਲ ਹੀ ਗਹਿਲੀ ਤੋਂ ਇੱਕ ਪਿੰਡ ਛੱਡ ਕੇ ਉੱਥੇ ਵੀ ਬਾਬਾ ਜੀ ਦਾ ਡੇਰਾ, ਬਾਬਾ ਜੀ ਨੇ ਉੱਥੇ ਵੀ ਤਪ ਕੀਤਾ ਸੀ। ਉਹਨਾਂ ਦੋਨਾਂ ਨਗਰਾਂ ਤੋਂ ਲਗਭਗ 100 ਤੋਂ ਵੱਧ ਪਲੱਸ ਬੀਬੀਆਂ ਤੇ ਭਾਈ ਨਤਮਸਤਕ ਹੋਣ ਬਾਬਾ ਜੀ ਦੀ ਬਰਸੀ ਤੇ ਆਉਂਦੇ ਆ। ਉਹਨਾਂ ਦੀ ਸੇਵਾ ਸਾਂਭ ਸੰਭਾਲ ਦੀ ਡਿਊਟੀ ਬਾਈ ਦੀਪਕ ਹੈਗੇ ਆ, ਦੂਜਾ ਨਾ ਕਿ ਸ਼ੇਰ ਸਿੰਘ ਵਾਲੇ ਤੋਂ, ਉਹ ਤੇ ਉਹਨਾਂ ਦੀ ਸਾਰੀ ਟੀਮ ਲੱਗ ਕੇ ਉਹ ਮਤਲਬ ਕਿ ਉਹ ਸੇਵਾ ਸੰਭਾਲ ਉਹ ਕਰਦੇ ਉਹ ਸੰਗਤ ਦੀ। ਉਹ ਮੰਨ ਲਓ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਉਹ ਸੰਗਤ ਵੀ ਇੱਥੇ ਰਹਿੰਦੀ ਹੈ। ਬਾਬਾ ਯੋਧਾ ਦਾਸ ਜੀ ਨੇ ਇੱਥੇ ਤਪ ਕਰਕੇ ਸੋਚ ਆਪਦੀ ਇਹ ਸੰਗਤ ਛੱਡੀ ਸੀ। ਬਾਬਾ ਜੀ ਦੀ ਸੋਚ ਸੀ ਵੀ ਆਪਣੇ ਕੁਦਰਤ ਨੂੰ ਬਚਾਉਣਾ, ਆਪਣੀ ਕੁਦਰਤ ਨੂੰ ਹਮੇਸ਼ਾ ਹਰਿਆ ਭਰਿਆ ਰੱਖਣਾ, ਬੂਟੇ ਲਗਾਉਣੇ ਜਾਂ ਪਾਣੀ ਦੀ ਸਾਂਭ ਸੰਭਾਲ ਕਰਨੀ। ਦੇਖੋ, ਉਸ ਟਾਈਮ 'ਚ ਜੇ ਆਪਾਂ ਕਹਿ ਦਈਏ, ਜਦੋਂ ਬਾਬਾ ਜੀ ਇੱਥੇ ਆਏ ਸੀ, ਆਪਣੇ ਇੱਥੋਂ ਦਾ ਪਾਣੀ ਬਹੁਤ ਖਾਰਾ ਸੀ। ਬਾਬਾ ਜੀ ਨੇ ਇੱਥੇ ਜਿਵੇਂ ਬੌਲੀ ਲਵਾਈ ਆ, ਆਸੇ-ਪਾਸੇ ਬੜੀਆਂ ਖੂਹੀਆਂ ਲਵਾਈਆਂ ਸੀ, ਕਿਉਂਕਿ ਪਾਣੀ ਦੀ ਸੰਭਾਲ ਵਾਸਤੇ। ਮੈਂ ਬਾਬਾ ਜੀ ਦੇ ਇਸ ਬਰਸੀ ਤੇ ਸਾਰੀ ਜਿਹੜੀ ਸੰਗਤ ਭਾਵੇਂ ਪੰਜਾਬ 'ਚ ਬੈਠੀ ਆ, ਹਰਿਆਣੇ 'ਚ, ਇੰਡੀਆ 'ਚ ਬੈਠੀ ਆ, ਬਾਕੀ ਬਹੁਤ ਸੰਗਤ ਨੌਜਵਾਨ ਜਾਂ ਪੁਰਾਣੀ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੀ ਆ, ਸਾਰੀ ਸੰਗਤ ਨੂੰ ਇਸ ਬਾਬਾ ਜੀ ਦੇ ਇਸ ਦਿਨ ਤੇ ਇੱਕ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੀ ਕੁਦਰਤ ਨੂੰ ਬਚਾਈਏ ਤੇ ਬਾਬਾ ਜੀ ਦੀ ਜੇ ਦੇਖੋ ਬਰਸੀ ਨੂੰ ਸਮਰਪਿਤ ਆਪਾਂ ਤਾਂ ਹੀ ਹੋ ਸਕਦੇ ਹਾਂ, ਬਾਬਾ ਜੀ ਦੇ ਪਾਏ ਪੂਰਨਿਆਂ ਤੇ ਚੱਲੀਏ, ਕੁਦਰਤ ਬਚਾਈਏ, ਪਾਣੀ ਬਚਾਈਏ। ਇਹੀ ਮੇਨ ਸਾਡਾ ਮੋਟਿਵ ਆ ਬਰਸੀ ਦਾ। ਇਹ ਅਸੀਂ ਸੰਗਤ ਨੂੰ ਇਹ ਪ੍ਰੇਰ ਵੀ ਕਰਾਂਗੇ, ਪ੍ਰੇਰਨਾ ਵੀ ਦੇਵਾਂਗੇ ਸੰਗਤ ਨੂੰ ਵੀ ਇਸ ਵੱਲ ਧਿਆਨ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਯੌਧਾ ਦਾਸ ਜੀ ਸਾਲਾਨਾ ਬਰਸੀ ਜਿਹੜੀ ਹੈ, ਉਹ ਆਪ ਜੀ ਨੂੰ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਹੈ ਕਿ 2, 3 ਅਤੇ 4 ਅਗਸਤ ਨੂੰ ਜਿਹੜੀ ਮਨਾਈ ਜਾ ਰਹੀ ਹੈ। ਅਸੀਂ ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਵੇਂ ਬਾਬਾ ਜੀ ਨੇ 450 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਇਸ ਜਗ੍ਹਾ ਤੇ ਆ ਕੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ ਹੈ, ਨਾਮ ਜਪ ਕੇ। ਬਾਣੀ ਦਾ ਫਰਮਾਨ ਹੈ, ਬਾਣੀ ਉਚਰੇ ਸਾਧ ਜਨ, ਅਮਿਓ ਚੱਲੇ ਝਰਨੇ। ਜਿੱਥੇ ਬੈਠ ਕਰਕੇ ਮਹਾਂਪੁਰਖਾਂ ਨੇ ਤਪੱਸਿਆ ਕੀਤੀ ਹੈ, ਅੱਜ ਬਹੁਤ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ, ਉਹ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚ ਕੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਕੇ ਆਪੋ ਆਪਣੀਆਂ ਮਨੋਕਾਮਨਾ ਭਾਵਨਾਵਾਂ ਨੂੰ ਪੂਰਨ ਕਰਦੀਆਂ ਨੇ। ਬੜੀ ਬਖਸ਼ਿਸ਼ ਹੈ ਮਹਾਂਪੁਰਖਾਂ ਦੀ ਕਿ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ, ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਜੋ ਵੀ ਇੱਥੇ ਸ਼ਰਧਾ ਤੇ ਭਾਵਨਾ ਦੇ ਨਾਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੀਆਂ ਸਤਿਗੁਰੂ ਜੀ ਮਨੋਕਾਮਨਾ ਭਾਵਨਾਵਾਂ ਪੂਰਨ ਕਰਦੇ ਨੇ। ਸਾਡੀ ਬੇਨਤੀ ਹੈ ਦੇਸਾਂ ਪ੍ਰਦੇਸਾਂ ਵਿੱਚ ਵਸਦੀਆਂ ਸੰਗਤਾਂ ਨੂੰ ਅਤੇ ਜੋ ਵੀ ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜੇ ਨੇ ਕਿ ਭਾਈ ਵੱਧ ਚੜ੍ਹ ਕੇ ਤਿੰਨੋਂ ਦਿਨ ਮਹਾਂਪੁਰਖਾਂ ਦੇ ਸਥਾਨਾਂ ਤੇ ਪਹੁੰਚ ਕਰਕੇ ਹਾਜ਼ਰੀਆਂ ਭਰਨੀਆਂ, ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ। ਸੋ ਅਸੀਂ ਧੰਨਵਾਦ ਕਰਾਂਗੇ ਬੀਬੀ ਰਣਪ੍ਰੀਤ ਕੌਰ ਜੀ ਖਾਲਸਾ, ਬੇਟੀ ਜਿਹੜੀ ਏ, ਉਹਨੂੰ ਪੰਜਾਬ ਦੀ ਧੀ ਦਾ ਅਵਾਰਡ ਮਿਲਿਆ ਏ। ਉਹਨਾਂ ਵੱਲੋਂ ਜੋ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ, ਸਿੱਖੀ ਦੇ ਨਾਲ ਜੋੜਨ ਵਾਸਤੇ ਜੋ ਦਸਤਾਰਾਂ ਦਾ ਇੱਥੇ ਲੰਗਰ ਵੀ ਲਗਾਇਆ ਜਾਣਾ ਏ, ਉਹਨਾਂ ਵੱਲੋਂ ਦਰਖਤ ਵੀ ਵੰਡੇ ਜਾਣੇ ਨੇ। ਥੋੜ੍ਹੇ ਦਿਨ ਪਹਿਲਾਂ ਸਾਡੇ ਨਾਲ ਉਹ ਬੱਚੀ ਨੇ ਗੱਲ ਕੀਤੀ ਕਿ ਬਾਬਾ ਜੀ, ਅਸੀਂ ਵੀ ਸੇਵਾ ਕਰਨੀ ਚਾਹੁੰਦੇ ਹਾਂ। ਵੈਸੇ ਉਹ ਗਰੀਬ ਬੱਚਿਆਂ ਨੂੰ, ਤਕਰੀਬਨ 50-60 ਬੱਚੇ ਉਹਨਾਂ ਦੇ ਕੋਲ ਜਿਨ੍ਹਾਂ ਦਾ ਕੋਈ ਮਾਂ ਪਿਓ ਨਹੀਂ ਹੈ ਜਾਂ ਕੋਈ ਯਤੀਮ ਨੇ ਜਾਂ ਕੋਈ ਗਰੀਬ ਨੇ, ਉਹਨਾਂ ਨੂੰ ਫ੍ਰੀ ਜਿਹੜੀ ਹੈ ਉਹ ਗੁਰਬਾਣੀ ਦੀ ਸੰਥਿਆ ਤੇ ਗੱਤਕੇ ਦੀ ਜਿਹੜੀ ਆ ਉਹ ਟ੍ਰੇਨਿੰਗ ਦੇ ਰਹੇ ਆ। ਉਹਨਾਂ ਵੱਲੋਂ ਵੀ ਇੱਥੇ ਆ ਕੇ ਨੌਜਵਾਨ ਬੱਚੇ ਜਿਹੜੇ ਪ੍ਰਣ ਕਰਨਗੇ ਕਿ ਅਸੀਂ ਕੇਸ ਰੱਖਾਂਗੇ। ਮੈਂ ਆਪਣੇ ਸਿੰਘਾਂ ਨੂੰ ਬੇਨਤੀ ਕਰਦਾ, ਜਿਹੜੇ ਨੌਜਵਾਨ ਵੀਰ ਸਾਡੇ ਇੱਥੇ ਸੇਵਾ ਕਰਦੇ ਨੇ, ਸੇਵਾ ਇਹਨਾਂ ਦੀ ਬਹੁਤ ਹੈ, ਬਹੁਤ ਭਾਵਨਾ ਹੈ, ਜਿਹੜੀ ਕਿ ਸਾਰੇ ਵੀ ਜਦੋਂ ਵੀ ਇਹਨਾਂ ਨੂੰ ਸੇਵਾ ਲਾਈਦੀ ਇਸ ਜਗ੍ਹਾ ਤੇ ਆ ਕੇ, ਤਕਰੀਬਨ 1 ਮਹੀਨੇ ਤੋਂ ਸਾਫ਼ ਸਫਾਈ ਦੀਆਂ ਸੇਵਾਵਾਂ ਜੋ ਵੀ ਨੇ ਸਾਰੇ ਰਲ ਮਿਲ ਕੇ ਕਰਦੇ ਨੇ। ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਸ ਦਿਨ ਜੋ ਭੈਣ ਜੀ ਨੇ ਲੰਗਰ ਲਾਉਣਾ ਹੈ ਦਸਤਾਰਾਂ ਦਾ, ਤੁਸੀਂ ਵੀ ਸਿਰ ਤੇ ਆਪਦੀ ਦਸਤਾਰਾਂ ਜ਼ਰੂਰ ਸਜਾਉਣੀਆਂ, ਕਿਉਂਕਿ ਸਾਬਤ ਸੂਰਤ ਦਸਤਾਰ ਸਿਰਾ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੀ ਹੈ। ਇਸ ਵਾਸਤੇ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ ਔਰ ਦੇਸਾਂ ਪ੍ਰਦੇਸਾਂ ਦੇ ਵਿੱਚੋਂ ਮਾਇਆ ਰੂਪੀ ਸੇਵਾ ਔਰ ਗੁਰੂ ਕੀਆਂ ਰਸਦਾਂ ਵਾਸਤੇ ਲੰਗਰਾਂ ਦੀ ਸੇਵਾ ਜਿਹੜੀਆਂ ਨੇ ਸੰਗਤਾਂ ਨੇ ਭੇਜੀ ਹੈ। ਸੋ ਉਹਨਾਂ ਦਾ ਵੀ ਧੰਨਵਾਦ ਹੈ। ਤੇ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਤਿੰਨੋਂ ਦਿਨ ਭਾਈ ਇਲਾਕੇ ਦੀਆਂ ਸੰਗਤਾਂ ਨੇ ਇਸ ਜਗ੍ਹਾ ਤੇ ਆ ਕੇ ਹਾਜ਼ਰੀਆਂ ਭਰਨੀਆਂ, ਆਪਣੇ ਜੀਵਨ ਨੂੰ ਸਫਲ ਬਣਾਉਣਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਆਪਣੇ ਚੈਨਲ ਦੇ ਰਾਹੀਂ ਦੇਸਾਂ ਪ੍ਰਦੇਸਾਂ 'ਚ ਬੈਠੇ ਬੱਚਿਆਂ ਨੂੰ ਤੁਸੀਂ ਇੱਥੋਂ ਦੇ ਮਹਾਂਪੁਰਖਾਂ ਦੇ ਸਮਾਗਮ ਦੀ ਜਿਹੜੀ ਝਲਕ ਹੈ ਉਹਨਾਂ ਨੂੰ ਦਿਖਾਉਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।